ਸਰਹਿੰਦ ਨਹਿਰ ਦੇ ਕਿਨਾਰੇ ਬੀਤੀ ਰਾਤ ਜੰਗਲੀ ਖੇਤਰ ਦੇ ਵਿੱਚ ਗਊ ਹੱਤਿਆ ਦੇ ਮਾਮਲੇ ਦੇ ਵਿੱਚ police ਵੱਲੋਂ ਛਾਣਬੀਣ ਕੀਤੀ ਗਈ ਤੇ ਪਤਾ ਲੱਗਿਆ ਹੈ ਕਿ ਗਊ ਹੱਤਿਆ ਕਰਕੇ ਨਾਜਾਇਜ਼ ਬੁੱਚੜਖਾਨਾ ਚਲਾਇਆ ਜਾ ਰਿਹਾ ਸੀ ਤੇ ਇਸ ਮਾਮਲੇ ਦੇ ਵਿੱਚ police ਨੇ ਤੇਰਾਂ ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ ਤੇ ਹੁਣ ਪੰਜ ਵਿਅਕਤੀਆਂ ਨੂੰ police ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਤੇ ਇਸ ਗੱਲ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਤਰਲੋਚਨ ਸਿੰਘ ਨੇ ਪ੍ਰੈਸ ਕਾਨਫਰੰਸ ਕਰਕੇ ਦੱਸਿਆ ਹੈ ਕਿ machiwara ਦੇ ਜੰਗਲੀ ਖੇਤਰ ਦੇ ਵਿੱਚ ਨਾਜਾਇਜ਼ ਬੁੱਚੜਖਾਨਾ ਚਲਾਇਆ ਜਾ ਰਿਹਾ ਸੀ। ਇਸ ਬਾਰੇ police ਵੱਲੋਂ ਬੀਤੀ ਰਾਤ ਤੋਂ ਹੀ ਸਖਤ ਮਿਹਨਤ ਕਰਕੇ ਪੰਜ ਵਿਅਕਤੀਆਂ ਨੂੰ ਕਾਬੂ ਕੀਤਾ ਹੈ ਤੇ ਛੇਤੀ ਹੀ ਇਹਨਾਂ ਦਾ ਮੁੱਖ ਸਰਗਨਾ ਵੀ ਗ੍ਰਿਫਤਾਰ ਕਰ ਲਿਆ ਜਾਏਗਾ।
ਸਵੇਰੇ ਤੜਕੇ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਸਾਢੇ ਬਾਰਾਂ ਕੁ ਵਜੇ ਦੇ ਲਾਗੇ, ਜਿਹੜਾ ਪੁਆਧ ਪੁਲ ਹੈ ਉਹਦੇ ਲਾਗੇ ਜਿਹੜਾ ਜੰਗਲ ਹੈ ਨਹਿਰ ਦੇ ਉੱਤੇ, ਉੱਥੇ ਕੁਛ ਬੰਦਿਆਂ ਵੱਲੋਂ ਜਿਹੜੀਆਂ ਗਊਆਂ ਅਵਾਰਾ ਨੇ ਉਹਨਾਂ ਨੂੰ ਜਿਹੜਾ ਲਿਆ ਕੇ ਉੱਥੇ ਤਸ਼ੱਦਦ ਕੀਤਾ ਜਾਂਦਾ ਤੇ ਉਹਨੂੰ ਮਾਰਿਆ ਜਾਂਦਾ ਹੈ। ਜਿਸ ਇਨਫੋਰਮੇਸ਼ਨ ਦੇ ਸੰਬੰਧ ਦੇ ਵਿੱਚ ਗਊ ਦਲ ਰੱਖਿਆ ਦਲ ਦੇ ਸਾਡੇ ਮੈਂਬਰ ਸੀ, ਜਿਵੇਂ ਗੁਰਪ੍ਰੀਤ ਜੀ ਤੇ ਨਿਕਸਨ ਜੀ ਰੋਪੜ ਤੋਂ, ਸਾਡੇ ਸਮਰਾਲੇ ਤੋਂ ਉਹਨਾਂ ਰਮਨ ਵਡੇਰਾ ਜੀ, ਇਹਨਾਂ ਨੇ ਮੇਰੇ ਨਾਲ ਕੰਟੈਕਟ ਕੀਤਾ ਤੇ ਮੇਰੀ police ਐਸਐਚਓ ਦੋਨਾਂ ਨਾਲ ਕੰਟੈਕਟ ਕੀਤਾ। ਇਸ ਸੰਗੀਨ ਜੁਰਮ ਨੂੰ ਦੇਖਦੇ ਹੋਏ ਜਦੋਂ ਮੈਂ ਮਾਨਯੋਗ ਐਸਐਸਪੀ ਸਾਡੇ ਡਾਕਟਰ ਜੋਤੀ ਯਾਦਵ ਜੀ ਤੇ ਐਸਪੀਡੀ ਸਾਡੇ ਪਵਨਜੀਤ ਜੀ ਉਹਦੇ ਧਿਆਨ 'ਚ ਲਿਆਂਦਾ, ਇਮੀਡੀਏਟਲੀ ਐਸਐਚਓ machiwara ਤੇ ਐਸਐਚਓ ਸਮਰਾਲਾ ਨੂੰ ਮੌਕੇ ਤੇ ਰਸ਼ ਕੀਤਾ। ਮੈਂ ਵੀ ਆਪ ਖੁਦ ਮੌਕੇ ਤੇ ਪਹੁੰਚਿਆ ਤੇ ਉੱਥੇ ਜਦੋਂ ਅਸੀਂ ਸਰਚ ਕਰ ਰਹੇ ਸੀ, ਕਿਉਂਕਿ ਉੱਥੇ ਟਾਰਚਾਂ ਨਾਲ ਰਾਤ ਨੂੰ ਦੇਖਣਾ ਪੈ ਰਿਹਾ ਸੀ, ਮੌਕੇ ਜਿਹੜੇ ਮੁਲਜ਼ਮ ਫਰਾਰ ਹੋ ਗਏ ਸੀ, ਜਿਹੜੇ ਉੱਥੇ ਦੋ ਗਊਆਂ ਦਾ ਵੱਢ ਟੁੱਕ ਕੀਤੀ ਹੋਈ ਸੀ, ਜਿਹਨਾਂ ਦਾ ਉੱਥੇ ਮਾਸ ਪਿਆ ਹੋਇਆ ਸੀ, ਜਿਹਦੀ ਮੌਕੇ ਤੇ ਪਹੁੰਚ ਕੇ ਅਸੀਂ ਮ- ਮਾਸ ਜਿਹੜਾ ਗਊਆਂ ਦਾ ਮਾਸ ਸੀ ਪਿਆ ਆ, ਮੌਕੇ ਦੇ ਡਾਕਟਰ ਦੋ ਬਲਾਕਾਂ ਦੀ ਟੀਮ ਬਣਾ ਕੇ ਉਹਨੂੰ ਕਬਜ਼ੇ ਵਿੱਚ ਲਿਆ ਤੇ ਉਹ ਸੈਂਪਲ ਜਿਹੜੇ ਅੱਡ ਅੱਡ ਭਰੇ ਗਏ। ਰੀਤੀ ਰਿਵਾਜਾਂ ਮੁਤਾਬਕ ਜਿਹੜਾ ਗਊ ਰੱਖਿਆ ਦਲ ਦੇ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ ਬਾਕੀ ਜਿਹੜਾ ਗਊਆਂ ਦਾ ਸਰੀਰ ਦਾ ਜਿਹੜਾ ਸੀ ਸੰਸਕਾਰ ਕੀਤਾ ਗਿਆ। ਇਸ ਤੋਂ ਬਾਅਦ ਜਿਹੜੀਆਂ ਚਾਰ ਪਾਰਟੀਆਂ ਮੁਲਜ਼ਮਾਂ ਨੂੰ ਫੜਨ ਦੇ ਲਈ, ਜਿਹੜੇ ਉਦੋਂ ਅਨਟ੍ਰੇਸ ਸੀ ਸਾਡੇ ਜ਼ਿਆਦਾ, ਮੁਲਜ਼ਮਾਂ ਨੂੰ ਫੜਨ ਲਈ ਜਿਹੜੀਆਂ ਲਾਈਆਂ ਗਈਆਂ, ਜਿਹਦੇ ਵਿੱਚ ਅਸੀਂ ਸਾਡੀ ਸਾਰੀਆਂ ਟੀਮਾਂ ਦੀ ਬੜੀ, ਮੈਂ ਤੇ ਕਹੂੰਗਾ ਵੀ ਇਹਨਾਂ ਨੇ ਬਹੁਤ ਹਾਰਡ ਵਰਕ ਕੀਤਾ, ਸਾਰੀ ਰਾਤ ਨਹੀਂ ਸੁੱਤੇ। ਪੰਜ ਮੁਲਜ਼ਮ ਜਿਹੜੇ ਆ ਅੱਡ ਅੱਡ ਜਗ੍ਹਾ ਤੋਂ ਇਸ ਮੁਕੱਦਮੇ 'ਚ ਗ੍ਰਿਫਤਾਰ ਕਰਕੇ ਅੰਦਰ ਦਿੱਤੇ ਆ। ਸਾਡੇ ਜਿਹੜੇ ਤਿੰਨ ਜਾਂ ਚਾਰ ਮੁਲਜ਼ਮ ਬਾਕੀ ਬਾਹਰ ਰਹਿੰਦੇ ਆ, ਉਹ ਵੀ ਛੇਤੀ ਹੀ ਕਾਬੂ ਕਰ ਲਏ ਜਾਣਗੇ। ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ, ਇਹਨਾਂ ਵਿੱਚੋਂ ਇੱਕ ਮੁਲਜ਼ਮ ਹੈ ਜਿਹਦੇ ਪਹਿਲਾਂ ਵੀ ਆਲਰੇਡੀ ਪਰਚਾ ਦਰਜ ਹੈ,
ਇਹ ਗੋਤ ਹੈ ਬੱਚਾ ਜੋ।
ਗਊ ਹੱਤਿਆ ਦਾ ਪਰਚਾ ਦਰਜ ਹੈ।
police ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਗ੍ਰਿਫਤਾਰ ਕੀਤੇ ਗਏ ਵਿਅਕਤੀਆਂ ਦੇ ਵਿੱਚੋਂ ਇੱਕ ਵਿਅਕਤੀ ਦੇ ਖਿਲਾਫ ਪਹਿਲਾਂ ਵੀ ਗਊ ਮਾਸ ਦੀ ਤਸਕਰੀ ਦਾ ਮਾਮਲਾ ਦਰਜ ਹੈ ਤੇ ਜਾਣਕਾਰੀ ਅਨੁਸਾਰ ਜਿੱਥੇ ਗਊਆਂ ਦੀ ਹੱਤਿਆ ਕੀਤੀ ਜਾ ਰਹੀ ਸੀ, ਉੱਥੋਂ ਮਿਲਿਆ ਕੰਡਾ ਅਤੇ ਨਵੇਂ ਲਿਫਾਫਿਆਂ ਤੋਂ ਇਹ ਸਾਬਤ ਹੋਇਆ ਹੈ ਕਿ ਇਹ ਵਿਅਕਤੀ ਗਊਆਂ ਦੀ ਹੱਤਿਆ ਕਰਕੇ ਉਹਨਾਂ ਦਾ ਮਾਸ ਤੋਲ ਕੇ ਲਿਫਾਫਿਆਂ ਵਿੱਚ ਪੈਕ ਕਰਕੇ ਬਾਹਰਲੇ ਸੂਬਿਆਂ ਨੂੰ ਸਪਲਾਈ ਕਰਦੀ ਸੀ। jagbani ਟੀਵੀ ਲਈ ਗੁਰਦੀਪ ਟੱਕਰ ਦੀ ਰਿਪੋਰਟ।